ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal love farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਦੋਸਤੋ, ਜੇ ਕਿਸੇ ਵੀ ਦੋਸਤ ਮਿੱਤਰ ਨੇ ਨਾਰਮਲ ਫੀਸ ਤੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ 8427595211। ਦੋਸਤੋ, ਜੋ ਅੱਜ ਦੀ ਵੀਡੀਓ ਆ, ਪਿੰਡ ਕੁਰ ਸਿੰਘ ਵਾਲਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਬਾਈ ਦਾ ਘਰੇਲੂ ਨਗ ਸੇਲ ਆ। ਪਹਿਲਣ ਝੋਟੀ ਜੋ ਆ ਸਕਰੀਨ ਤੇ ਦਿਖਾ ਰਿਹਾ ਤੁਹਾਨੂੰ।
ਘਰ ਦੀ ਕੱਟੀ।
ਗੱਲਬਾਤ ਕਰਦੇ ਆ, ਘਰ ਦੀ ਝੋਟੀ ਆ ਬਾਈ ਦੀ, ਤੇ ਇਹਨਾਂ ਨਾਲ ਆਪਾਂ ਜੋ ਇਹਦੀ ਡਿਟੇਲ ਆ ਉਹ ਕਰਦੇ ਆ ਸਾਂਝੀ। ਹਾਂਜੀ ਬਾਈ ਜੀ, ਆਇਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਹੈ ਜੀ?
ਹਾਂਜੀ ਹਾਂਜੀ, ਠੀਕ ਹੈ।
ਕਿਹੜੇ ਸੂਏ ਸੂਣਾ ਝੋਟੀ ਨੇ? ਪਹਿਲਣ ਹੀ ਹੈ ਜੀ?
ਪਹਿਲੇ ਸੂਏ ਜੀ।
ਪਹਿਲੇ ਸੂਏ, ਘਰ ਦੀ ਹੋਈ ਆ?
ਘਰ ਦੀ ਕੱਟੀ ਆਪਣੀ।
ਠੀਕ ਹੈ ਜੀ, ਆਪਣਾ ਵਪਾਰਕ ਲਾਈਨ ਦਾ ਕੰਮ ਤਾਂ ਨਹੀਂ?
ਨਾ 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 ਨਾ, ਇਹ ਤਾਂ ਆਪਣੀ ਘਰ ਦੀ ਕੱਟੀ ਆ, ਪਤਾ ਘਰੇਲੂ ਆ।
ਠੀਕ ਹੈ ਜੀ। ਦੋਸਤੋ, ਬਾਈ ਦਾ ਕੋਈ ਵਪਾਰਕ ਲਾਈਨ ਦਾ ਕੰਮ ਨਹੀਂ, ਘਰ ਦੀ ਝੋਟੀ ਘਰੇਲੂ ਆ। ਆ ਤੁਸੀਂ ਚੈੱਕ ਕਰ ਸਕਦੇ ਹੋ। ਤੇ ਸੀਲ ਸਲਾਗਾ ਕਈ ਵਾਰੀ ਕੋਈ?
ਪੂਰੀ ਸੀਲ ਵਾਲਾ।
ਹਾਂਜੀ ਹਾਂਜੀ, ਆ ਚੈੱਕ ਕਰ ਸਕਦੇ ਹੋ। ਤੁਹਾਨੂੰ ਨੇੜ ਤੋਂ ਆਪਾਂ ਸਿੰਗ ਕੁਆਲਿਟੀ ਦਿਖਾ ਦਿੰਨੇ ਆ। ਸੋਹਣਾ ਸਿੰਗ ਆ, ਗੋਲ ਆ। ਬਾਕੀ ਹਜੇ ਦੂਸਰੇ ਸੂਏ ਤੱਕ ਦਾ ਗੋਲ ਕੁੰਡੇ ਕਰ ਦੇਣੇ ਆ ਸਿੰਗ ਕਰਮ ਵਾਲੀ ਨੇ। ਚੈੱਕ ਕਰ ਲਓ। ਹੋਇਓ ਸਾਈਡ ਤੇ ਮਾੜਾ ਜੀ, ਮੂਹਰੇ ਖੜ ਜਾਓ ਮਾੜਾ। ਆ ਵਜਨ ਵਜਨ ਦੇਖ ਲਓ ਝੋਟੀ ਦਾ ਪੂਰਾ ਦੋਸਤੋ, ਗੋਲ ਆ, ਪਿੱਠ ਪੂਰਾ ਬਹੁਤ ਚੌੜਾ ਤੇ ਚੰਗਾ। ਥੋੜਾ ਜਿਹਾ ਕੈਮਰੇ ਤੋਂ ਪਸ਼ੂ ਡਰ ਜਾਂਦਾ। ਆ ਚੈੱਕ ਕਰ ਲਓ ਬੈਕ ਸਾਈਡ ਤੋਂ। ਸੂਣ ਵਾਲੀ ਆ ਦੋਸਤੋ। ਕਿੰਨੇ ਕੁ ਦਿਨ ਰਹਿ ਜਾਂਦੇ ਆ ਜੀ ਸੂਣ ਚ?
ਦਿਨ ਲੈ ਜੂ 12 13।
12 ਦਿਨ ਲੈ ਜੂਗੇ ਦੋਸਤੋ। ਇਹ 10 ਤੋਂ 12 ਦਿਨ ਦੇ ਪਲੱਸ ਲੈ ਜਾਣੇ ਝੋਟੀ ਨੇ, ਡੇਟ ਮੁਤਾਬਕ ਮਾਲਕ ਵੀਰ ਜੋ ਦੱਸ ਰਹੇ ਆ। ਤੇ ਜੋ ਅਡਰ ਕੁਆਲਿਟੀ ਆ ਤੁਹਾਨੂੰ ਨੇੜ ਤੋਂ ਚੈੱਕ ਕਰਵਾ ਦਿੰਦੇ ਆ। ਕਰਮ ਵਾਲੀ ਦਾ ਨਿਖੜਵਾਂ ਥਣ ਲੱਗਿਆ ਵਾ। ਕੋਈ ਨਹੀਂ, ਕੋਈ ਆ ਚੈੱਕ ਕਰ ਸਕਦੇ ਨੇੜ ਤੋਂ। ਮਾੜਾ ਤੋਰਾ ਦਿਖਾਇਓ ਜੀ, ਖੋਲਿਓ। ਆ ਚੈੱਕ ਕਰ ਲਓ ਦੋਸਤੋ ਤੋਰਾ। ਬਾਕੀ 10-15 ਦਿਨਾਂ ਤੱਕ ਤਾਂ ਡਰ ਜਾਂਦਾ ਬਸ। ਕੋਈ ਗੱਲ ਨਹੀਂ, ਕੋਈ ਅੰਦਰ ਹੀ ਲੈ ਚਲੋ, ਕੋਈ ਗੱਲ ਨਹੀਂ। ਤੋਰਾ ਤੁਹਾਨੂੰ ਦਿਖਾਤਾ ਦੋਸਤੋ। ਬਾਡੀ ਢਾਂਚਾ ਬਹੁਤ ਵਧੀਆ ਹੈਵੀ ਵੇਟ ਦੀ ਆ। ਤੇ ਜੋ ਥਣ ਵਗੈਰਾ ਤੁਸੀਂ ਦੇਖ ਲਓ, ਨੇੜ ਤੋਂ ਚੈੱਕ ਕਰਾ ਦਿੰਦੇ ਆ। ਥੋੜਾ ਨਾ ਕੈਮਰੇ ਤੋਂ ਪਸ਼ੂ ਡਰ ਜਾਂਦਾ। ਚਲੋ ਕੋਸ਼ਿਸ਼ ਕਰੀਏ ਆਪਾਂ। ਆ ਚੈੱਕ ਕਰ ਲਓ, ਚਾਰੇ ਥਣ ਨਿਖੜਵੇਂ ਆ ਦੋਸਤੋ। ਵਧੀਆ ਦੁੱਧ ਦੇਣ ਦੀ ਆਸ ਰੱਖਦੇ ਆ। ਤੇ ਜਿਹੜਾ ਆਪਣਾ ਘਰ ਆ ਜੀ, ਇਹ ਕਿੱਥੇ ਸਥਿਤ ਰਹਿ ਜਾਂਦਾ ਜਦੋਂ ਆਪਾਂ ਆਉਣਾ ਹੋਵੇ ਕਿਸੇ ਬੰਦੇ ਨੇ, ਦੋਸਤ ਮਿੱਤਰ ਨੇ?
ਇਹ ਸਕੂਲ ਵਾਲੀ ਪਹੀ।
ਸਕੂਲ ਵਾਲੀ ਪਹੀ।
ਖੱਡਾ ਰੋੜੀ ਕੋਲ ਲੰਘ ਕੇ।
ਠੀਕ ਹੈ ਦੋਸਤੋ, ਜਿਹੜਾ ਕੋਰ ਸਿੰਘ ਵਾਲਾ ਪਿੰਡ ਆ ਨਾ, ਸਕੂਲ ਵਾਲੀ ਪਹੀ ਨੂੰ ਜਾਂਦੀ ਹੈਗੀ ਖੜਵੰਜਾ ਸਕੂਲ ਨੂੰ, ਸਮਾਧ ਭਾਈ ਨੂੰ ਜਦੋਂ ਜਾਂਦਾ ਤੇ ਉਹਦੇ ਉੱਤੇ ਭਾਈ ਦਾ ਘਰ ਸਥਿਤ ਆ। ਤੇ ਆਪਣਾ ਮੋਬਾਈਲ ਨੰਬਰ ਜੀ?
ਤੂੰ ਹੀ ਬੋਲਦੀ ਹੈ।
ਉਹਦੇ ਵਿੱਚ ਹੀ ਲਾ ਦਈਏ।
ਠੀਕ ਹੈ ਜੀ, ਉਹ ਮੋਬਾਈਲ ਨੰਬਰ ਉਹਨਾਂ ਦਾ ਯਾਦ ਨਹੀਂ, ਆਪਾਂ ਸਕਰੀਨ ਦੇ ਉੱਪਰ ਲਾ ਦਾਂਗੇ। ਤੇ ਨਾਮ ਇਹਨਾਂ ਦਾ ਰਾਮ ਸਿੰਘ ਆ, ਤੇ ਤੁਸੀਂ ਪੁੱਛ ਕੇ ਰਾਮ ਸਿੰਘ ਦਾ ਘਰ ਆ ਸਕਦੇ ਹੋ। ਨੰਬਰ ਆ ਜੋ ਸਕਰੀਨ ਤੇ ਲਾਵਾਂਗੇ ਬਾਈ ਦਾ। ਤੇ ਮੁੱਲ ਪ੍ਰਾਈਜ਼ ਜੀ ਆਪਾਂ ਫੋਨ ਤੇ ਕਰਨਾ ਜਾਂ ਮੌਕੇ ਤੇ ਕਰੋਗੇ?
ਮੌਕੇ ਤੇ ਹੀ।
ਬਾਹਲਾ ਵੱਡਾ ਤਾਂ ਨਹੀਂ ਮੁੱਲ ਹੋਣਾ, ਛੋਟਾ ਹੀ ਹੋਊ?
ਨਹੀਂ ਨਹੀਂ, ਹਿਸਾਬ ਦਾ ਹੀ ਆ ਇਹ।
ਹਿਸਾਬ ਦਾ ਹੀ ਆ। ਦੋਸਤੋ, ਬਾਈ ਕਹਿੰਦੇ ਵੀ ਆਪਾਂ ਨਾਰਮਲ ਪ੍ਰਾਈਸ ਤੇ, ਜਿਵੇਂ ਕਹਿੰਦੇ ਨੇ ਵੀ ਇੱਕ ਜਿੱਡਾ ਕਾ ਝੋਟੀ ਦਾ ਤਨ ਮਾਨਾ, ਓਡਾ ਤੁਹਾਨੂੰ ਮੁੱਲ ਦੇ ਦੇਣਗੇ, ਹਨਾ। ਬਾਕੀ ਤੁਸੀਂ ਜਦੋਂ ਇੱਥੇ ਆਓਗੇ, ਜਾਨਵਰ ਨੂੰ ਦੇਖੋਗੇ, ਉਹਦੇ ਨਾਲ ਪਸ਼ੂ ਦਾ ਦੇਖਣ ਦੇ ਨਾਲ ਬੰਦੇ ਨੂੰ ਵੀ ਥੋੜਾ ਜਿਹਾ ਹੋਰ ਢੰਗ ਤਰੀਕਾ ਹੁੰਦਾ, ਵੀਡੀਓ ਤੇ ਕੁਝ ਗੱਲ ਹੋਰ ਹੁੰਦੀ ਆ। ਤੇ ਆ ਕੇ ਤੁਸੀਂ ਬਾਈ ਨਾਲ ਸੌਦਾ ਕਰ ਸਕਦੇ ਹੋ। ਤਦ ਤੱਕ ਲਈ ਦੋਸਤੋ, ਮਿਲਦੇ ਇੱਕ ਨਵੀਂ ਵੀਡੀਓ ਤੇ। ਧੰਨਵਾਦ।